ਸੋਰਠ ਮਹੱਲਾ ਚੌਥਾ। ਦੁੱਤ ਕੇ ਅਨਕ ਜਨਮ ਵਿਛੜੇ ਦੁਖ ਪਾਇਆ।
ਮਹਾਰਾਜ ਦੇ ਪਾਸ ਬੇਨਤੀ ਕਰੀਏ, ਦੋ ਦੋ ਤੁਕਾਂ ਵਾਲੇ ਸ਼ਬਦ ਆ ਰਹੇ ਹਨ। ਹੇ ਸੱਚੇ ਪਾਤਸ਼ਾਹ,
ਅਨਕ ਜਨਮ ਵਿਛੜੇ ਦੁਖ ਪਾਇਆ।
ਅਨੇਕਾਂ ਜਨਮਾਂ 'ਚ ਮਹਾਰਾਜ ਵਿਛੜ ਕੇ ਅਸੀਂ ਜੰਮਣ ਮਰਨ ਦੇ ਦੁੱਖ ਨੂੰ ਹੀ ਪਾਇਆ ਹੈ।
ਮਨਮੁਖ ਕਰਮ ਕਰੇ ਅਹੰਕਾਰੀ।
ਮਨਮੁਖਤਾ ਕਰਕੇ ਮਹਾਰਾਜ ਹੰਕਾਰ ਵਾਲੇ ਹੰਕਾਰੀ ਹੋ ਕੇ ਕਰਮਾਂ ਨੂੰ ਕਰਦੇ ਹਾਂ।
ਮਨਮੁਖ ਕਰਮ ਕਰੈ ਅਹੰਕਾਰੀ।
ਮਨਮੁਖ ਲੋਕ ਹੰਕਾਰ ਵਾਲੇ ਹੰਕਾਰੀ ਹੋ ਕੇ ਕਰਮ ਕਰਦੇ ਹਨ।
ਸਾਧੂ ਪਰਸਤ ਹੀ ਪ੍ਰਭ ਪਾਇਆ।
ਸਾਧੂ ਸ੍ਰੇਸ਼ਟ ਮਹਾਤਮਾ ਦੇ ਪਰਸਨ ਮਿਲਣੇ ਕਰਕੇ ਹੇ ਪ੍ਰਭੂ ਆਪ ਦੇ ਤਾਂ ਹੀ ਪਾਇਆ ਹੈ। ਭਾਈ ਸਾਲੋ ਆਦਿਕ ਸਿੱਖਾਂ ਨੇ ਸ੍ਰੀ ਗੁਰੂ ਰਾਮਦਾਸ ਜੀ ਨੇ ਜਦੋਂ ਪਰਖਿਆ ਸੀ, ਉਹਨਾਂ ਦੇ ਪ੍ਰਥਾਏ ਬਚਨ ਕਹਿ ਰਹੇ ਹਨ।
ਗੋਬਿੰਦ ਸਰਨ ਤੁਮਾਰੀ।
ਹੇ ਗੋਬਿੰਦ ਪਰਮੇਸ਼ਰ, ਆਪ ਜੀ ਕੀ ਸ਼ਰਨ ਹਾਂ।
ਗੋਬਿੰਦ ਪ੍ਰੀਤ ਲੱਗੀ ਅਤ ਪਿਆਰੀ।
ਹੇ ਗੋਬਿੰਦ ਪਰਮੇਸ਼ਰ, ਸਾਡੇ ਹਿਰਦੇ 'ਚ ਅਤਿਅੰਤ ਪਿਆਰੀ ਪ੍ਰੀਤ ਲੱਗੀ ਹੋਈ ਹੈ।
ਜਬ ਸਤ ਸੰਗ ਭਏ ਸਾਧੂ ਜਨ।
ਅਤੇ ਭਾਈ ਇਸੇ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਤੋਂ ਸਾਧੂ ਸ੍ਰੇਸ਼ਟ ਭਾਈ ਬੁੱਢਾ ਸਾਹਿਬ ਮਹਾਂਪੁਰਖਾਂ ਦੇ ਜਨਾਂ ਦੀ ਸਤਸੰਗ ਦੇ ਵਿੱਚ ਪ੍ਰਾਪਤ ਹੋਏ।
ਹਿਰਦੈ ਮਿਲਿਆ ਸਾਂਤ ਮੁਰਾਰੀ।
ਉਹ ਪਰਮੇਸ਼ਰ ਜਿਹੜਾ ਸ਼ਾਂਤੀ ਦੇ ਦੇਣ ਵਾਲਾ ਹੈ, ਮੁਰਦਿਆਂ ਆਦਿਕਾਂ ਦਾ ਹਰੀ ਹੈ, ਉਹ ਹਿਰਦੇ ਵਿੱਚੋਂ ਮਿਲ ਗਿਆ, ਪ੍ਰਾਪਤ ਹੋ ਗਿਆ ਹੈ।
ਰਹਾਉ ਤੂੰ ਹਿਰਦੈ ਗੁਪਤ ਵਸਹਿ ਦਿਨ ਰਾਤੀ।
ਹੇ ਪਰਮੇਸ਼ਰ, ਤੂੰ ਸਾਰਿਆਂ ਦੇ ਹਿਰਦਿਆਂ ਵਿੱਚ ਵਸਦਾ ਰਾਤ ਨੂੰ ਨੇ, ਪਰ ਗੁਪਤ ਰਹਿਣਾ ਹੈ।
ਤੇਰਾ ਭਾਉ ਨਾ ਬੁਝਹਿ ਗਵਾਰੀ।
ਬਸਮਝ ਜੀਵ ਜਿਹੜੇ ਹਨ ਉਹ ਤੇਰੇ ਭਾਵ ਪ੍ਰਕਾਰ ਨੂੰ, ਤੇਰੇ ਪ੍ਰਕਾਸ਼ ਨੂੰ ਸਮਝ ਨਹੀਂ ਸਕਦੇ ਹਨ।
ਸਤਿਗੁਰ ਪੁਰਖ ਮਿਲਿਆ ਪ੍ਰਭ ਪਾਪ ਪ੍ਰਗਟਿਆ।
ਜਿਨ੍ਹਾਂ ਦੇ ਤਾਈਂ ਸਤਿਗੁਰੂ ਪੁਰਖ ਪੂਰਨ ਗੁਰੂ ਅਮਰਦਾਸ ਸਾਹਿਬ ਮਿਲੇ ਹੈ, ਉਹਨਾਂ ਦੇ ਹਿਰਦੇ 'ਚ ਇਹ ਪ੍ਰਭੂ ਤੂੰ ਪ੍ਰਗਟ ਹੋਇਆ ਹੈ।
ਗੁਣ ਗਾਵੈ ਗੁਣ ਵਿਚਾਰੀ।
ਉਹ ਆਪਦੇ ਗੁਣਾਂ ਨੂੰ Kirtan 'ਚ ਪਾ ਕੇ ਗਾਉਂਦੇ ਹੈ ਅਤੇ ਗੁਣਾਂ ਦੇ ਤਾਈਂ ਵਿਚਾਰ ਕਥਾ ਕੀ ਆਦਿਕਾਂ ਦੇ ਨਾਲ ਕਰਦੇ ਹਨ।
ਗੁਰਮੁਖ ਪ੍ਰਗਾਸ ਭਇਆ ਸਾਂਤ ਆਈ।
ਜਿਨ੍ਹਾਂ ਗੁਰਮੁਖਾਂ ਦੇ ਹਿਰਦੇ 'ਚ ਗਿਆਨ ਦਾ ਪ੍ਰਕਾਸ਼ ਹੋਇਆ ਹੈ, ਉਹਨਾਂ ਦੀਆਂ ਸਾਰੀਆਂ ਵਾਸਨਾ ਖੈ ਹੋਣ ਰੂਪ ਸ਼ਾਂਤੀ ਆ ਕੇ ਪ੍ਰਾਪਤ ਹੋਈ ਹੈ।
ਦੁਰਮਤ ਬੁੱਧ ਨਿਵਾਰੀ।
ਜਿਹੜੀ ਖੋਟੀ ਮੱਤ ਵਾਲੀ ਦੁਰਮਤੀਆਂ ਪੁਰਖਾਂ ਦੀ ਅਕਲ ਸੀ, ਉਸ ਦੇ ਤਾਈਂ ਨਿਵਰਤ ਕਰ ਲਿਆ।
ਆਤਮ ਬ੍ਰਹਮ ਚੀਨ ਸੁਖ ਪਾਇਆ।
ਆਤਮਾ ਹੀ ਬ੍ਰਹਮ ਹੈ, ਬ੍ਰਹਮ ਹੀ ਆਤਮਾ ਹੈ, ਕਿਉਂਕਿ ਬ੍ਰਹਮ ਤੋਂ ਹੈ ਚੇਤਨ, ਚੇਤਨ ਤੋਂ ਬਿਨਾਂ ਸਭ ਅਚੇਤਨ ਜੜ ਹੈ ਸਾਰੇ ਪਦਾਰਥ। ਆਤਮਾ ਹੀ ਸਾਰਿਆਂ ਦੇ ਅੰਦਰ ਅਦਵੈਤ ਰੂਪ ਹੈ, ਉਹ ਤੋਂ ਬਿਨਾਂ ਸਭ ਅਨਾਤਮ ਪਦਾਰਥ ਹਨ। ਇਸ ਕਰਕੇ ਆਤਮਾ ਹੀ ਚੇਤਨ ਹੈ, ਚੇਤਨ ਹੀ ਆਤਮਾ ਹੈ। ਜੋ ਜੀਵ ਦੇ ਅੰਦਰ ਹੈ ਸੱਚੇ ਆਨੰਦ ਸਰੂਪ ਆ, ਉਹ ਆਤਮਾ ਹੈ। ਅਤੇ ਬ੍ਰਹਮ ਜੋ ਹੈ ਈਸ਼ਵਰ ਦਾ ਤੁਰੀਆ ਪਦ ਰੂਪ, ਸੱਚੇ ਆਨੰਦ ਰੂਪ, ਉਹ ਬ੍ਰਹਮ ਹੈ। ਇਸ ਪ੍ਰਕਾਰ
ਆਤਮ ਬ੍ਰਹਮ ਚੀਨ ਸੁਖ ਪਾਇਆ।
ਬ੍ਰਹਮ ਆਤਮਾ ਨੂੰ ਇੱਕੋ ਦਵਾਇਤ ਰੂਪ ਨੂੰ ਚੀਨ ਕੇ ਸੁਖ ਨੂੰ ਪਾਉਣਾ ਕੀਤਾ ਹੈ।
ਸਤ ਸੰਗਤ ਪੁਰਖ ਤੁਮਾਰੀ,
ਹੇ ਪੂਰਨ ਪਰਮੇਸ਼ਰ, ਆਪ ਦੀ ਸਤਸੰਗ 'ਚ ਮਿਲ ਕਰਕੇ
ਪੁਰਖੈ ਪੁਰਖ ਮਿਲਿਆ ਗੁਰ ਪਾਇਆ।
ਸਤਿਗੁਰੂ ਸਾਹਿਬ ਜੀ ਦੁਆਰਾ ਜਿਨ੍ਹਾਂ ਨੇ ਪੂਰਨ ਪਰਮੇਸ਼ਰ ਨੂੰ ਪਾ ਲਿਆ ਹੈ, ਉਹ ਪੁਰਖ ਜੀਵ ਪੁਰਖ ਪੂਰਨ ਬ੍ਰਹਮ ਵਿੱਚ ਮਿਲ ਗਿਆ ਹੈ,
ਜਿਨ ਕਉ ਕਿਰਪਾ ਭਈ ਤੁਮਾਰੀ,
ਜਿਨ੍ਹਾਂ ਦੇ ਤੇ ਪਰਮੇਸ਼ਰ ਆਪ ਜੀ ਦੀ ਕਿਰਪਾ ਦ੍ਰਿਸ਼ਟੀ ਹੋਈ ਹੈ।
ਨਾਨਕ ਅਤੁੱਲ ਸਹਿਜ ਸੁਖ ਪਾਇਆ।
ਸਤਿਗੁਰੂ ਜੀ ਕਹਿੰਦੇ ਜਿਹੜਾ ਤੋਲਿਆ ਨਹੀਂ ਜਾ ਸਕਦਾ ਸ਼ਾਸਤਰ ਪ੍ਰਮਾਣ ਰੂਪੀ ਵੱਟੇ ਨਾਲ, ਬੁੱਧੀ ਰੂਪੀ ਤਰਾਜੂ ਨਾਲ, ਉਹ ਸਹਿਜ ਗਿਆਨ ਕਰਕੇ ਸੁਖ ਪਾਉਣਾ ਕੀਤਾ ਹੈ।
ਅਨ ਦਿਨ ਜਾਗਤ ਰਹਿ ਬਨਵਾਰੀ,
ਹੁਣ ਰਾਤ ਦਿਨ ਗਿਆਨ ਵਾਸਤੇ ਜਾਗਦੇ ਰਹਿੰਦੇ ਆ, ਵਿਦਿਆ ਰੂਪੀ ਨੀਂਦ ਨਹੀਂ ਆਉਂਦੀ। ਸੰਸਾਰ ਵਾਗ ਦੇ ਵਾਲੀ ਦੀ ਪ੍ਰਾਪਤੀ ਹੋ ਗਈ ਹੈ।
ਜਿਨ ਕਉ ਕਿਰਪਾ ਭਈ ਤੁਮਾਰੀ,
ਜਿਨ੍ਹਾਂ ਤੇ ਮਹਾਰਾਜ ਦੀ ਕਿਰਪਾ ਹੀ ਪੁਰਖ ਜੋ ਤੁੰਗ ਪਦ ਦਾ ਲੱਖ ਹਰਸੀ, ਪੁਰਖ ਜੋ ਤਤਪਦ ਦਾ ਲੱਖ ਹਰਸੀ, ਉਹਦੇ ਚੇਤਨਾ ਪਾ ਲਈ, ਜਿਨ੍ਹਾਂ ਤੇ ਆਪ ਦੀ ਕਿਰਪਾਲਤਾ ਕਿਰਪਾ ਦ੍ਰਿਸ਼ਟੀ ਹੋਈ ਹੈ ਜੀ।
ਨਾਨਕ ਅਤੁੱਲ ਸਹਿਜ ਸੁਖ ਪਾਇਆ।
ਸਤਿਗੁਰੂ ਜੀ ਕਹਿੰਦੇ ਤੋਲਣ ਤੋਂ ਰਹਿਤ ਜਿਹੜਾ ਸਹਿਜੇ ਸੁਖ ਹੈ ਨਾ ਸਰੂਪ ਦੇ ਨਾਮ ਦਾ, ਉਹ ਗੁਰਮੁਖਾਂ ਨੂੰ ਪਾ ਲਿਆ ਹੈ।
ਅਨ ਦਿਨ ਜਾਗਤ ਰਹਿ ਬਨਵਾਰੀ,
ਰਾਤ ਨੂੰ ਇਹ ਸੰਸਾਰ ਵਾਗ ਦੇ ਵਾਲੀ ਉਹ ਜਾਗਦੇ ਰਹਿੰਦੇ ਹੈ ਅਤੇ ਹਰ ਵਕਤ ਆਪ ਗਿਆਨ ਅਵਸਥਾ ਜਾਗਦੇ ਰਹਿੰਦੇ ਹੈ। ਹੇ ਬਨਵਾਲੀ, ਤੇਰੇ ਸਰੂਪ ਵਿੱਚ ਜਾ ਕੇ ਸਥਿਤ ਹੋ ਕੇ ਰਹਿੰਦੇ ਹਨ।
ਪੁਰਖੈ ਪੁਰਖ ਮਿਲਿਆ ਗੁਰ ਪਾਇਆ। ਜਿਨ ਕਉ ਕਿਰਪਾ ਭਈ ਤੁਮਾਰੀ, ਨਾਨਕ ਅਤੁੱਲ ਸਹਿਜ ਸੁਖ ਪਾਇਆ। ਅਨ ਦਿਨ ਜਾਗਤ ਰਹਿ ਬਨਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ,
ਸੋਰਠ ਮਹੱਲਾ ਚੌਥਾ। ਹਰ ਸਿਉ ਪ੍ਰੀਤ ਅੰਤਰ ਮਨ ਬੇਧਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਬੈਠ ਕੇ ਸੰਗਤਾਂ ਦੇ ਤਾਈਂ ਅੰਮ੍ਰਿਤ ਨਾਮ ਦਾ ਉਪਦੇਸ਼ ਕਰ ਰਹੇ ਹੈ, ਨਾਲ ਕਾਰ ਸੇਵਾ ਕਰਾ ਰਹੇ ਹਨ। ਇੰਦਰ ਰਾਜਾ ਪਿੱਛੇ ਦੇਵਤਿਆਂ ਸਮੇਤ ਗੁਰੂ ਸਾਹਿਬ ਦੀ ਸ਼ਰਨ ਵਿੱਚ ਆਇਆ ਹੈ। ਉਹਨੂੰ ਬ੍ਰਹਮ ਗਿਆਨ ਦਾ ਉਪਦੇਸ਼ ਮਹਾਰਾਜ ਨੇ ਸਰਬ ਰੂਪ ਕਰਕੇ ਬ੍ਰਹਮ ਦਾ ਕਥਨ ਕਰਕੇ ਛੇਆਂ ਸ਼ਬਦਾਂ 'ਚ ਉਪਦੇਸ਼ ਦਿੱਤਾ ਹੈ। ਸੱਤਵੇਂ ਸ਼ਬਦ 'ਚ ਹਜ਼ੂਰੀ ਨਿਕਟਵਰਤੀਆਂ ਸਿੱਖਾਂ ਨੂੰ ਮਹਾਰਾਜ ਸਾਹਿਬ ਜੀ ਨੇ ਪਰਮੇਸ਼ਰ ਦੇ ਪਾਸ ਸ਼ਰਨ ਲੈ ਕੇ ਪ੍ਰੀਤ ਦੇ ਨਾਲ ਉਸਦੇ ਸਤਸੰਗਤ ਦੁਆਰਾ Simran ਕਰਨ ਦਾ ਉਪਦੇਸ਼ ਬਖਸ਼ਿਆ ਹੈ। ਹੁਣ ਗੁਰੂ ਮਹਾਰਾਜ ਸਾਹਿਬ ਪਰਮੇਸ਼ਰ ਦੀ ਪ੍ਰੀਤ ਦਾ ਹੋਰ ਕਥਨ ਕਰਨ ਲੱਗੇ ਹਨ, ਕਿਰਪਾ ਕਰਕੇ।
ਸੋਰਠ ਮਹੱਲਾ ਚੌਥਾ। ਹਰ ਸਿਉ ਪ੍ਰੀਤ ਅੰਤਰ ਮਨ ਬੇਧਿਆ,
ਹੇ ਭਾਈ, ਹਰੀ ਅਕਾਲ ਪੁਰਖ ਦੇ ਸਾਥ ਗੁਰੂ ਮਹਾਰਾਜ ਸਾਹਿਬ ਅੱਠਵਾਂ ਸ਼ਬਦ ਉਚਾਰਨ ਕਰਦੇ ਹਨ। ਹਰੀ ਦੇ ਨਾਲ ਜਿਨ੍ਹਾਂ ਦੀ ਪ੍ਰੀਤੀ ਹੈ, ਅੰਦਰੋਂ ਮਨ ਬੇਧਿਆ ਮਿਲਿਆ ਹੋਇਆ ਹੈ, ਪ੍ਰੀਤੀ 'ਚ ਬਿੰਨਿਆ ਹੋਇਆ ਹੈ, ਜਿਵੇਂ ਭੌਰੇ ਦਾ ਚਿੱਤ ਨਾਸਾਂ ਉਸਦੀਆਂ ਕਵਲ ਦੇ ਵਿੱਚ ਬਿੰਨੀਆਂ ਹੁੰਦੀਆਂ ਹਨ, ਖੁਸ਼ਬੂ ਦੇ ਤਾਂ ਹੀ ਲੈਂਦਾ ਹੈ, ਇਉਂ ਮਨ ਜਿਨ੍ਹਾਂ ਦਾ ਬਿੰਨਿਆ ਗਿਆ ਮਿਲ ਗਿਆ ਹੈ।
ਹਰ ਬਿਨ ਰਹਿਣ ਨਾ ਜਾਈ।
ਉਹ ਹਰੀ ਅਕਾਲ ਪੁਰਖ ਤੋਂ ਬਗੈਰ ਉਹਨਾਂ ਤੋਂ ਰਿਹਾ ਨਹੀਂ ਜਾਂਦਾ ਕਿਸੇ ਪ੍ਰਕਾਰ ਵੀ।
ਜਿਉ ਮਛਲੀ ਬਿਨ ਨੀਰੈ ਬਿਨਸੈ,
ਜਿਵੇਂ ਮੱਛੀ ਦਾ ਸੁਭਾਅ ਹੈ, ਪਾਣੀ ਤੋਂ ਬਗੈਰ ਭਾਵੇਂ ਰੇਸ਼ਮ ਦੇ ਪੱਟਾਂ 'ਚ ਲੱਛਿਆਂ 'ਚ ਲਪੇਟ ਕੇ ਰੱਖ ਦਈਏ ਫਿਰ ਵੀ ਨਾਸ ਹੋ ਜਾਂਦੀ ਹੈ। ਇਉਂ ਪਾਣੀ ਤੋਂ ਬਿਨਾਂ ਮੱਛੀ ਜਿਉਂਦੀ ਨਹੀਂ। ਐਵੇਂ ਕੋਈ ਰਾਜ ਤਖਤ ਦੇ ਦੇਵੇ, ਰਿੱਧੀਆਂ ਸਿੱਧੀਆਂ ਦੇ ਦੇਵੇ, ਸਵਰਗ ਦਾ ਰਾਜ ਦੇ ਦੇਵੇ, ਬ੍ਰਹਮ ਲੋਕ ਦਾ ਰਾਜ ਦੇ ਦੇਵੇ, ਤਾਂ ਵੀ ਮਹਾਰਾਜ ਦੇ ਨਾਮ ਤੋਂ ਬਿਨਾਂ ਮੱਛੀ ਦੀ ਨਿਆਈ ਪ੍ਰੇਮੀਆਂ ਦਾ ਚਿੱਤ ਹੈ, ਉਹ ਆਪਣੇ ਆਪ ਦਾ ਨਾਸ ਸਮਝਦੇ ਹਨ।
ਤਿਉ ਨਾਮੈ ਬਿਨ ਮਰ ਜਾਈ।
ਇਉਂ ਨਾਮ ਤੋਂ ਬਿਨਾਂ ਸਾਡਾ ਮਰ ਜਾਣਾ ਹੁੰਦਾ ਹੈ।
ਮੇਰੇ ਪ੍ਰਭ ਕਿਰਪਾ ਜਲ ਦੇਵਹੁ ਹਰ ਨਾਈ।
ਹੇ ਮੇਰੇ ਪ੍ਰਭੂ ਸਮਰੱਥ ਅਕਾਲ ਪੁਰਖ, ਆਪ ਪਰਮੇਸ਼ਰ ਦਾ ਨਾਮ ਰੂਪੀ ਜਲ ਕਿਰਪਾ ਦ੍ਰਿਸ਼ਟੀ ਕਰਕੇ ਬਖਸ਼ੋ। ਜਿਵੇਂ ਬੱਦਲ ਕਿਰਪਾ ਕਰਕੇ ਵਰਖਾ ਕਰੇ ਸ਼ਾਂਤੀ ਬੂੰਦ ਦੀ, ਤਾਂ ਬਬੀਹੇ ਨੂੰ ਸ਼ਾਂਤੀ ਆਉਂਦੀ ਹੈ। ਐਵੇਂ ਹੇ ਮਹਾਰਾਜ, ਆਪ ਕਿਰਪਾ ਕਰਕੇ ਅੰਮ੍ਰਿਤ ਨਾਮ ਦਾ ਉਪਦੇਸ਼ ਗੁਰੂ ਰੂਪ ਬੱਦਲ ਦਾ ਰੂਪ ਬਣ ਕੇ ਕਿਰਪਾ ਕਰਕੇ ਆਪਦੀ ਸਰੂਪ ਦੀ ਪ੍ਰਾਪਤੀ ਦੀ ਸੁਖਿਆਤਾ ਰੂਪ ਭੇਦਤਾ ਰੂਪੀ ਨਿਸ਼ਚੈ ਰੂਪ ਬੂੰਦ ਸਾਨੂੰ ਬਖਸ਼ੋ ਜਲਦੀ।
ਹਉ ਅੰਤਰ ਨਾਮ ਮੰਗਾ ਦਿਨ ਰਾਤੀ,
ਅਸੀਂ ਮਹਾਰਾਜ ਅੰਦਰੋਂ ਹਿਰਦਿਓਂ ਲਾ ਕੇ ਰਾਤ ਨੇ ਆਪਦਾ ਨਾਮ ਮੰਗਦੇ ਹਾਂ।
ਨਾਮੇ ਹੀ ਸਾਂਤ ਪਾਈ।
ਜਿਸ ਕਿਸੇ ਮਹਾਂਪੁਰਖ ਨੇ ਚੌਹਾਂ ਯੁੱਗਾਂ ਸ਼ਾਂਤੀ ਪਾਈ ਹੈ, ਨਾਮ ਕਰਕੇ ਹੀ ਸ਼ਾਂਤੀ ਪਾਈ ਹੈ।
ਰਹਾਉ। ਜਿਉ ਚਾਤ੍ਰਿਕ ਜਲ ਬਿਨ ਬਿਲ ਲਾਵੈ,
ਜਿਸ ਪ੍ਰਕਾਰ ਬਬੀਹਾ ਸ਼ਾਂਤੀ ਬੂੰਦ ਤੋਂ ਬਿਨਾਂ ਬਰਲਾਪ ਕਰਦਾ ਰਹਿੰਦਾ ਹੈ,
ਬਿਨ ਜਲ ਪਿਆਸ ਨਾ ਜਾਈ।
ਇਵੇਂ ਮਹਾਰਾਜ ਆਪਦੇ ਪ੍ਰੇਮ ਰੂਪੀ ਨਾਮ ਰੂਪੀ ਜਲ ਤੋਂ ਬਿਨਾਂ ਸਾਡੀ ਪਿਆਸ ਤ੍ਰਿਖਾ ਨਹੀਂ ਜਾਂਦੀ ਹੈ।
ਗੁਰਮੁਖ ਜਲ ਪਾਵੈ ਸੁਖ ਸਹਜੇ।
ਉਹ ਗੁਰਾਂ ਦੇ ਮੁੱਖ ਬੱਦਲ ਚੋਂ ਜਿਵੇਂ ਸ਼ਾਂਤੀ ਮੂੰਹ ਨਿਕਲੀ ਹੋਈ ਜਲ ਪਾ ਕੇ ਸਹਿਜੇ ਸੁਖ ਬੰਬੀਹੇ ਨੂੰ ਹੁੰਦਾ ਹੈ। ਬਾਕੀ ਕੰਠ ਵਿੱਚ ਛੇਕ ਹੁੰਦਾ ਹੈ ਬੰਬੀਹੇ ਦੇ, ਜੇ ਨਦੀ 'ਚੋਂ ਪਾਣੀ ਪੀਵੇ, ਸਮੁੰਦਰ 'ਚੋਂ ਪਾਣੀ ਪੀਵੇ ਤੇ ਉਹਦੇ ਕੰਠ ਨਾਲ ਨਿਕਲ ਜਾਂਦਾ ਹੈ। ਐਵੇਂ ਮਹਾਰਾਜ ਇੱਕ ਵਾਕ ਵੇਦ ਸ਼ਾਸਤਰ ਰੂਪੀ ਨਦੀ ਸਮੁੰਦਰਾਂ ਦਾ ਪਾਣੀ ਪੀਤਾ ਹੋਇਆ ਦੂਏ ਕੰਨ ਥਾਣੀ ਨਿਕਲ ਜਾਂਦਾ ਹੈ, ਧਾਰਨ ਨਹੀਂ ਹੁੰਦਾ।
ਆਪ ਦੀ ਰਸਨਾ ਤੋਂ ਨਿਕਲੇ ਹੋਏ ਮੁਖੋਂ ਮਹਾਰਾਜ ਜਿਹੜੇ ਸ੍ਰੀ ਮੁਖ ਵਾਕ ਹੈ, ਉਹ ਸਾਡੇ ਨਛੱਤਰ ਦੀ ਬੜੀ ਸ਼ਾਂਤੀ ਬੂੰਦੀ ਨਿਆਈ ਹਿਰਦੇ 'ਚ ਬਸਣ ਵਾਲੇ ਹਨ।
ਗੁਰਮੁਖ ਜਲ ਪਾਵੈ ਸੁਖ ਸਹਜੇ,
ਗੁਰਾਂ ਦੇ ਮੁਖ ਦੁਆਰਾ ਜੋ ਅੰਮ੍ਰਿਤ ਨਾਮ ਰੂਪੀ ਉਪਦੇਸ਼ ਜਲ ਹੈ, ਉਹਦੇ ਪਾਉਣੇ ਕਰਕੇ ਸਹਿਜੇ ਸੁਖ ਪ੍ਰਾਪਤ ਹੁੰਦਾ ਹੈ।
ਹਰਿਆ ਭਾਇ ਸੁਭਾਈ।
ਇਸ ਪ੍ਰਕਾਰ ਭਾਇ ਸੁਭਾਈ, ਸੁਭਾਅ ਦੇ ਅਨੁਸਾਰ ਹਰਾ ਭਰਾ ਚਿੱਤ ਹੋ ਜਾਂਦਾ ਹੈ। ਬੰਬੀਹੇ ਦਾ ਜਿਵੇਂ ਇਉਂ ਸੁਭਾਵਿਕ ਹੀ ਹਰਾ ਭਰਾ ਚਿੱਤ ਹੋ ਜਾਂਦਾ, ਹਰਾ ਪ੍ਰੇਮ ਦੇ ਨਾਲ ਲਵਾ ਲਵ ਆਨੰਦ ਨਾਲ ਭਰ ਜਾਂਦਾ, ਸੁਭਾਵਿਕ ਸੁਤੇ ਹੀ ਭਾਇ ਪ੍ਰਕਾਸ਼ ਰੂਪ ਦੇ ਆਨੰਦ 'ਚ।
ਮਨਮੁਖ ਭੂਖੇ ਦਹਿ ਦਿਸ ਡੋਲਹਿ,
ਜਿਹੜੇ ਮਨਮੁਖ ਲੋਕ ਧੂਏ ਦੇ ਬੱਦਲਾਂ ਨੂੰ ਵਿਸ਼ੇ ਰਸ ਵਿੱਚ ਫਸੇ ਹੋਏ ਰਾਤ ਨੇ ਭਟਕਦੇ ਫਿਰਦੇ ਪਦਾਰਥਾਂ ਵਾਸਤੇ ਦਸੋ ਦਸ਼ਾ ਵਿੱਚ
ਬਿਨ ਨਾਵੈ ਦੁਖ ਪਾਈ।
ਨਾਮ ਤੋਂ ਬਿਨਾਂ ਸੁਖ ਨਹੀਂ ਕਿਤੋਂ ਵੀ ਪ੍ਰਾਪਤ ਹੁੰਦਾ, ਸਭ ਦੁੱਖ ਹੀ ਪਾਉਂਦੇ। ਇੰਦਰ ਆਦਿਕ ਵੀ ਗੌਤਮ ਦੇ ਘਰੀ ਜਾ ਕੇ ਸੁਖ ਨਹੀਂ ਪਾਇਆ, ਸਰਾਫ ਲੈ ਕੇ ਦੁੱਖ ਹੀ ਪਾਇਆ, ਕੋਹੜ ਹੀ ਹੋ ਗਿਆ।
ਜਨਮ ਮਰੈ ਫਿਰ ਜੋਨੀ ਆਵੈ,
ਇਉਂ ਜੀਵ ਜਿਉਂਦੇ ਮਰਦੇ ਰਹਿੰਦੇ ਆ, ਮੁੜ ਮੁੜ ਕੇ ਮਾਤਾ ਦੇ ਗਰਭ ਦੇ ਵਿੱਚ ਜੂਨ ਦੁਆਰਾ ਆਉਂਦੇ ਜਾਂਦੇ ਆ।
ਦਰਗਹਿ ਮਿਲੈ ਸਜਾਈ।
ਮੰਦ ਕਰਮ ਕਰਨੇ ਕਰਕੇ ਦਰਗਾਹ 'ਚ ਵੀ ਉਹਨਾਂ ਨੂੰ ਸਜ਼ਾ ਮਿਲਦੀ, ਦੰਡ ਮਿਲਦਾ ਹੈ।
ਕਿਰਪਾ ਕਰਹਿ ਤਾਂ ਹਰ ਗੁਣ ਗਾਵਹਿ,
ਹੇ ਪਰਮੇਸ਼ਰ, ਜੇ ਆਪ ਕਿਰਪਾ ਦ੍ਰਿਸ਼ਟੀ ਕਰੇ ਤਾਂ ਅਕਾਲ ਪੁਰਖ ਹਰੀ ਆਪ ਦੇ ਗੁਣ ਗਾ ਸਕੀਏ।
ਹਰ ਰਸ ਅੰਤਰ ਪਾਈ।
ਹਰੀ ਆਪ ਦਾ ਰਸ ਜੋ ਆਨੰਦ ਹੈ, ਪ੍ਰੇਮ ਸਾਰੇ ਚ ਰਸ ਰੂਪ ਆਪ ਹੀ ਬਿਰਾਜਮਾਨ, ਉਹ ਅੰਦਰੋਂ ਪ੍ਰਾਪਤ ਕਰੀਏ, ਅੰਦਰ ਪਾਈਏ, ਧਾਰਨਾ ਕਰੀਏ ਅੰਦਰ।
ਨਾਨਕ ਦੀਨ ਦਇਆਲ ਭਏ ਹੈ,
ਸਤਿਗੁਰੂ ਸਾਹਿਬ ਜੀ ਕਹਿੰਦੇ, ਜਿਨ੍ਹਾਂ ਗਰੀਬਾਂ ਤੇ ਮਹਾਰਾਜ ਆਪ ਦਿਆਲੂ ਹੋਏ ਹੋ,
ਤ੍ਰਿਸ਼ਨਾ ਸ਼ਬਦ ਬੁਝਾਈ।
ਉਹਨਾਂ ਦੀ ਤ੍ਰਿਸ਼ਨਾ ਸ਼ਬਦ ਦੀ ਕਮਾਈ ਕਰਕੇ ਅੰਦਰੋਂ ਬੁਝਾਤੀ ਹੈ। ਐਸਾ ਆਪ ਦਾ ਅੰਮ੍ਰਿਤ ਨਾਮ ਹੈ।
ਸੋਰਠ ਮਹੱਲਾ ਚੌਥਾ ਪੰਚ ਪਦਾ, ਅਚਰ ਚਰੈ ਤਾਂ ਸਿੱਧ ਹੋਈ।
ਇਹ ਕਈਆਂ ਬੀੜਾਂ 'ਚ ਪੰਜ ਪਦ ਛਪਿਆ ਹੁੰਦਾ ਹੈ, ਸੁੱਧ ਪੰਜ ਪਦਾ ਹੀ ਸਮਝਣਾ, ਕਿਉਂਕਿ ਪੰਜ ਪਦ ਬਹੁਤੇ ਸ਼ਬਦ ਨਹੀਂ ਹਨ, ਇੱਕੋ ਹੀ ਸ਼ਬਦ ਆਉਣਾ ਚੌਥੇ ਪਾਤਸ਼ਾਹ ਦਾ ਨੌਵਾਂ। ਇਹ ਪੰਜਾਂ ਪੌੜੀਆਂ ਵਾਲਾ ਸ਼ਬਦ ਉਚਾਰਨ ਕਰਦੇ ਮਹਾਰਾਜ ਸਾਹਿਬ ਜੀ।
ਅਚਰ ਚਰੈ ਤਾਂ ਸਿੱਧ ਹੋਈ,
ਹੇ ਮਹਾਰਾਜ, ਸਿੱਧੀ ਅੰਤःਕਰਨ ਦੀ ਸੁੱਧੀ ਰੂਪ ਸਿੱਧੀ ਕਿਸ ਪ੍ਰਕਾਰ ਹੋਵੇ, ਤਾਂ ਬੇਨਤੀ ਸੁਣ ਕੇ ਸਿੱਖਾਂ ਦੀ ਹਜ਼ੂਰ ਫਰਮਾਉਂਦੇ ਹਨ, ਹੇ ਭਾਈ,
ਅਚਰ ਚਰੈ ਤਾਂ ਸਿੱਧ ਹੋਈ।
ਅਚਰ ਜਿੱਧਰ ਮਨ ਚੜ੍ਹਦਾ ਨਹੀਂ, ਜੇ ਉਹ ਤੁਰੀਆ ਪਦ ਵੱਲ ਚੜ੍ਹ ਪਵੇ ਤਾਂ ਸਿੱਧ ਸੁੱਧੀ ਅੰਤःਕਰਨ ਦੀ ਹੁੰਦੀ ਹੈ। ਅਤੇ ਅਚਰ ਚਰੈ, ਅਚਰ ਕਾਮ ਕ੍ਰੋਧ ਆਦਿ ਜਿਹੜੇ ਚਰੇ ਨਹੀਂ ਜਾਂਦੇ, ਉਹਨਾਂ ਨੂੰ ਜੇ ਖਾ ਜਾਵੇ, ਨਾਸ ਕਰ ਦੇਵੇ, ਤਾਂ ਇਹਦੀ ਸਿੱਧੀ ਅੰਤःਕਰਨ ਦੀ ਸੁੱਧੀ ਹੋ ਸਕਦੀ ਹੈ। ਇਹ ਸਿੱਧੀ ਹੈ, ਬਾਕੀ ਦੀਆਂ ਸਿੱਧੀਆਂ ਨੂੰ ਤਾਂ ਮੋਹ ਅਗਿਆਨ ਨੂੰ ਪੈਦਾ ਕਰਨ ਵਾਲੀਆਂ ਕਿਹਾ ਹੈ।
ਅਚਰ ਚਰੈ ਤਾਂ ਸਿੱਧ ਪਾਈ, ਜਿੱਧਰ ਚਰੈ ਵਿਚਰਦਾ ਹੈ ਵਿਸ਼ਿਆਂ ਵੱਲ, ਉਧਰੋਂ ਅਚਰ ਹੋ ਜੇ, ਵਿਚਰਨ ਨੂੰ ਰਹਿਤ ਹੋ ਜਾਵੇ, ਤਾਂ ਸਿੱਧ ਅੰਤःਕਰਨ ਦੀ ਸੁੱਧੀ ਰੂਪ ਸਿੱਧੀ ਪ੍ਰਾਪਤ ਹੁੰਦੀ ਹੈ।
ਸਿੱਧੀ ਤੇ ਬੁੱਧ ਪਾਈ।
ਅੰਤःਕਰਨ ਦੀ ਸ਼ੁੱਧੀ ਰੂਪ ਸਿੱਧੀ ਦੇ ਨਾਲ ਫਿਰ ਆਤਮ ਵਿਸ਼ੇ ਦੀ ਬੁੱਧ ਪਾਈ ਦੀ ਹੈ ਸਰੂਪ ਦੇ ਲਖਤਾ ਵਾਲੀ।
ਪ੍ਰੇਮ ਕੇ ਸਰ ਲਾਗੇ ਤਨ ਭੀਤਰ।
ਜਿਸ ਵਕਤ ਪ੍ਰੇਮ ਦੇ ਤੀਰ ਲੱਗ ਜਾਣ ਸਰੀਰ ਦੇ ਅੰਦਰ, ਪ੍ਰੇਮ ਦੇ ਤੀਰ, ਹਰ ਪ੍ਰੇਮ ਬਾਣੀ ਮਨ ਮਾਰਿਆ, ਪ੍ਰੇਮ ਵਾਲੀ ਬਾਣੀ ਤੀਰ ਹੈ। ਜਿਵੇਂ ਕਿ ਰਾਹੋ ਸਿਰਾ, ਰਾਹੂ ਦਾ ਸਿਰ, ਰਾਹੂ ਹੀ ਸਿਰ ਹੈ, ਸਿਰ ਹੀ ਰਾਹੂ ਹੈ। ਪ੍ਰੇਮ ਹੀ ਤੀਰ ਹੈ ਤੇ ਤੀਰ ਹੀ ਪ੍ਰੇਮ ਹਨ। ਇਸ ਪ੍ਰਕਾਰ ਪ੍ਰੇਮ ਦੀਆਂ ਕਾਨੀਆਂ ਆ ਸਰਦੋ ਰੰਗ ਜਰਦੋ ਨੈਣ ਤਰ, ਇਸ ਪ੍ਰਕਾਰ ਪ੍ਰੇਮ ਦੇ ਤੀਰ ਜਦੋਂ ਤਨ ਕੌਣ ਸੂਖਮ ਮਨ ਦੇ ਅੰਦਰ ਲੱਗ ਜਾਂਦੇ ਹਨ,
ਤਾਂ ਭਰਮ ਕਾਟਿਆ ਜਾਈ।
ਤਾਂ ਜਿਹੜਾ ਭਰਮ ਹੈ ਅੰਦਰ, ਭੇਦ ਭਰਮ ਕਰਤੱਤ ਭਰਮ ਆਦਿਕ, ਉਹ ਸਾਰਾ ਕੱਟਿਆ ਜਾਂਦਾ, ਮੇਟਿਆ ਜਾਂਦਾ ਹੈ।
ਮੇਰੇ ਗੋਬਿੰਦ ਆਪਣੇ ਜਨ ਕਉ ਦੇਹ ਵਡਿਆਈ।
ਹੇ ਮੇਰੇ ਗੋਬਿੰਦ ਪਰਮੇਸ਼ਵਰ, ਆਪਣੇ ਜਨ ਨੂੰ ਜਿੱਧਰ ਸਰੂਪ ਵੱਲੋਂ ਚੱਲਣ ਤੋਂ ਇਹ ਅਚਾਰ ਜੜ ਹੋ ਰਿਹਾ ਹੈ, ਉਸ ਪਾਸੇ ਵਿਚਰਨ ਲੱਗ ਜੇ ਤਾਂ ਸੁੱਧੀ ਹੁੰਦੀ ਹੈ। ਆਪਦੇ ਜਨਾਂ ਨੂੰ ਸੱਚੇ ਪਾਤਸ਼ਾਹ ਇਹ ਨਾਮ ਦੀ ਵਡਿਆਈ ਦਿਓ।
ਗੁਰਮਤਿ ਰਾਮ ਨਾਮ ਪਰਗਾਸਹੁ,
ਗੁਰਮਤਿ ਦੁਆਰਾ ਸਾਡੇ ਹਿਰਦੇ 'ਚ ਰਾਮ ਦੇ ਨਾਮ ਦਾ ਪ੍ਰਕਾਸ਼ ਕਰੋ।
ਸਦਾ ਰਹੋ ਸਰਣਾਈ।
ਸਦਾ ਸਦਾ ਮਹਾਰਾਜ ਆਪ ਕੀ ਸ਼ਰਨ ਰਹਿਣਾ ਕਰੀਏ ਅਸੀਂ, ਕਿਰਪਾ ਕਰੋ ਸਾਡੇ ਤੇ।
ਰਹਾਉ ਇਹੋ ਸੰਸਾਰ ਸਭ ਆਵਨ ਜਾਣਾ,
ਇਹ ਜਿੰਨਾ ਸਾਰਾ ਸੰਸਾਰ ਹੈ ਆਵਾਗਮਨ ਰੂਪ ਹੈ, ਜਿਵੇਂ ਜਨਮ ਧਾਰ ਕੇ ਆਉਂਦਾ ਇਹਨੂੰ ਮਰ ਕੇ ਚਲੇ ਜਾਣਾ ਹੈ।
ਮਨ ਮੂਰਖ ਚੇਤ ਅਜਾਣਾ।
ਆਪਣੇ ਮਨ ਨੂੰ ਸਿੱਖਿਆ ਰਹੀਏ, ਹੇ ਮੂਰਖ ਮਨ, ਹੇ ਬਸਮਝ ਮਨਾ, ਪਰਮੇਸ਼ਰ ਨੂੰ ਚੇਤੇ ਕਰ। ਅਜਾਣਾ ਅਗਿਆਨ ਕਰਕੇ ਅਣਜਾਣ ਹੋ ਰਿਹਾ ਹੈ।
ਹਰ ਜੀਉ ਕਿਰਪਾ ਕਰੋ ਗੁਰ ਮੇਲੋ,
ਹੇ ਅਣਜਾਣਾ, ਆਵਣ ਜਾਣ ਵੱਲੋਂ ਅਣਜਾਣ ਸਣ ਹੋ ਰਿਹਾ, ਤੈਨੂੰ ਪਤਾ ਨਹੀਂ, ਤੂੰ ਕਹਿੰਦਾ ਮੈਂ ਸਦਾ ਚੱਲ ਰਹਾਂਗਾ ਦੁਨੀਆ 'ਚ। ਹੇ ਅਣਜਾਣ ਮੂਰਖ ਮਨਾ, ਸ਼ਾਸਤਰ ਗਿਆਨ ਤੋਂ ਰਹਿਤ ਮੂਰਖ, ਚੇਤੇ ਕਰ।
ਹਰ ਜੀਉ ਕਿਰਪਾ ਕਰੋ ਗੁਰ ਮੇਲੋ,
ਮਹਾਰਾਜ ਅੱਗੇ ਇਸ ਤਰ੍ਹਾਂ ਮਨ ਨੂੰ ਸਿੱਖਿਆ ਦੇਈਏ, ਫਿਰ ਵਾਹਿਗੁਰੂ ਅੱਗੇ ਅਰਦਾਸ ਕਰੀਏ, ਹੇ ਅਕਾਲ ਪੁਰਖ ਜੀ, ਸਾਡੇ ਤੇ ਕਿਰਪਾ ਕਰਕੇ ਸਤਿਗੁਰਾਂ ਨਾਲ ਮੇਲਣਾ ਕਰੋ, ਤਾਂ ਮਹਾਰਾਜ ਹਰੀ ਤੇਰੇ ਨਾਮ 'ਚ ਮਨ ਸਮਾਵੇਗਾ।
ਤਾਂ ਹਰ ਨਾਮ ਸਮਾਣਾ।
ਸਤਿਗੁਰਾਂ ਦੀ ਕਿਰਪਾ ਕਰਕੇ ਮਨ 'ਚ ਨਾਮ ਨੇ ਮਿਲਣਾ ਹੈ।
ਜਿਸ ਕੀ ਵਥ ਸੋਈ ਪ੍ਰਭ ਜਾਣੈ,
ਇਹ ਆਤਮ ਆਨੰਦ ਰੂਪੀ ਵਸਤੂ ਜਿਸ ਵਾਹਿਗੁਰੂ ਦੀ ਹੈ, ਉਹ ਪ੍ਰਭੂ ਆਪ ਹੀ ਜਾਣਦਾ ਹੈ।
ਜਿਸ ਨੂੰ ਦੇ ਸੋ ਪਾਏ।
ਜਿਸ ਨੂੰ ਮਹਾਰਾਜ ਸਾਹਿਬ ਆਤਮ ਆਨੰਦ ਰੂਪੀ ਵਸਤੂ ਬਖਸ਼ਦੇ ਹੈ, ਉਹ ਅਧਿਕਾਰੀ ਗੁਰਮੁਖ ਪਾਉਂਦੇ ਹਨ।
ਵਸਤ ਅਨੂਪ ਅਤ ਆਗਮ ਅਗੋਚਰ,
ਇਹ ਜਿਹੜੀ ਵਸਤੂ ਹੈ ਸੱਚੇ ਆਨੰਦ ਰੂਪ ਵਸਤੂ ਉਪਮਾ ਤੋਂ ਰਹਿਤ ਹੈ, ਇਹਦੇ ਤੁੱਲ ਹੋਰ ਕਿਸੇ ਦੀ ਉਪਮਾ ਨਹੀਂ। ਅਤਿਅੰਤ ਹੀ ਅਗਮ ਮਨ ਦੀ ਗਮਤਾ ਤੋਂ ਪਰੇ ਹੈ, ਅਗੋਚਰ ਇੰਦਰੀਆਂ ਦੇ ਵਿਸ਼ਿਆਂ ਤੋਂ ਅਵਿਸ਼ੇ ਹੈ।
ਗੁਰ ਪੂਰਾ ਅਲਖ ਲਖਾਏ।
ਸਤਿਗੁਰੂ ਸਾਹਿਬ ਜੀ ਪੂਰਨ ਹੋਣਗੇ। ਉਹ ਅਲੱਖ ਸਰੂਪ ਨੂੰ ਜੋ ਗੁਰਾਂ ਬਿਨਾਂ ਲਿਖਿਆ ਨਹੀਂ ਜਾਂਦਾ, ਅਸ਼ੁੱਧ ਮਨ ਕਰਕੇ ਲਿਖਿਆ ਨਹੀਂ ਜਾਂਦਾ, ਸਤਿਗੁਰੂ ਕਿਰਪਾ ਕਰਕੇ ਲਿਖਾ ਦਿੰਦੇ ਉਸ ਅਲੱਖ ਸਰੂਪ ਨੂੰ। ਸ਼ਕਤੀ ਬਿਰਤੀ ਕਰਕੇ ਅਲੱਖ ਹੈ, ਲੱਖਣਾ ਬਿਰਤੀ ਦੁਆਰਾ ਲਿਖਾ ਦਿੰਦੇ ਹਨ।
ਜਿਨ ਇਹ ਚਾਖੀ ਸੋਈ ਜਾਣੈ,
ਜਿਨ੍ਹਾਂ ਜਿਨ੍ਹਾਂ ਨੇ ਚੱਖੀ ਧਾਰਨ ਕੀਤੀ ਹੈ ਮਹਾਰਾਜ ਸਾਹਿਬ ਦੀ ਸਿੱਖਿਆ ਅੰਮ੍ਰਿਤ ਨਾਮ ਦੀ, ਉਹੀ ਇਸ ਰਸ ਨੂੰ ਜਾਣਦੇ ਹਨ।
ਗੂੰਗੇ ਕੀ ਮਿਠਿਆਈ।
ਜਿਸ ਪ੍ਰਕਾਰ ਗੁੰਗੇ ਨੂੰ ਮਠਿਆਈ ਖਵਾਈਏ, ਉਹਦੇ ਚਿਹਰੇ ਦੀ ਜਿਹੜੀ ਮੁਸਕਰਾਹਟ ਹੁੰਦੀ ਹੈ, ਉਹ ਤੋਂ ਪਤਾ ਲੱਗਦਾ ਕਿ ਇਹਨੂੰ ਬਹੁਤ ਆਨੰਦ ਆਇਆ ਹੈ। ਜ਼ਬਾਨੋਂ ਬੋਲ ਕੇ ਦੱਸ ਨਹੀਂ ਸਕਦਾ। ਇਉਂ ਇਹ ਗੁੰਗੇ ਦੀ ਮਠਿਆਈ ਨਹੀਂ ਦੱਸਿਆ ਨਹੀਂ ਜਾਂਦਾ ਆਨੰਦ। ਉਹਨਾਂ ਸੁਤੇ ਜਿਹੜਾ ਨਿਰਵੈਰਪੁਣਾ ਹੈ, ਮਾਨ ਅਪਮਾਨ ਤੋਂ ਰਹਿਤ ਹੋਣਾ ਹੈ, ਉਸ ਨਿੰਦਾ ਤੋਂ ਰਹਿਤ ਹੋਣਾ ਹੈ, ਦੁਨੀਆ ਦੁੱਖ ਸੁੱਖ ਇੱਕੋ ਜਿਹੀ ਬਿਰਤੀ ਰਹਿਣੀ ਹੈ। ਇਹ ਉਹਨਾਂ ਦੀ ਖੜਾਵਟ ਜਿਹੜੀ ਚਿਹਰੇ ਦੀ ਹੈ, ਇਹ ਗੁੰਗੇ ਦੀ ਮਠਿਆਈ ਨਹੀਂ ਪ੍ਰਗਟ ਹੋ ਰਹੀ ਹੈ।
ਰਤਨ ਲੁਕਾਇਆ ਲੂਕੈ ਨਾਹੀ,
ਜੇ ਕੋਈ ਭਾਈ ਰਤਨ ਨੂੰ ਲੁਕੋ ਕੇ ਰੱਖੇ, ਉਹ ਬੀਬੀ ਬਾਹਰ ਲੈ ਜਾ ਬੱਚੇ ਨੂੰ ਜ਼ਰੂਰ ਲੁਕਾ ਨਹੀਂ। ਜਿਸ ਪ੍ਰਕਾਰ ਸਾਧ ਸੰਗਤ ਜੀ ਕਿਸੇ ਦੇ ਪਾਸ ਰਤਨ ਹੋਵੇ ਕੀਮਤੀ, ਉਹ ਲੁਕੋ ਕੇ ਰੱਖੇ, ਪਰ ਉਹਦੇ ਚਿਹਰੇ ਦੀ ਜਿਹੜੀ ਖੜਾਵਟ ਹੈ, ਖੁਸ਼ੀ ਹੈ, ਉਹਦਾ ਪਤਾ ਲੱਗ ਜਾਂਦਾ। ਜਿਵੇਂ ਇੱਕ ਸਾਧ ਦੇ ਗੋਦੜੀ ਵਿੱਚ ਲਾਲ ਸੀ, ਉਹ ਲੁਕੋ ਕੇ ਰੱਖਦਾ ਸੀ, ਕਿਸੇ ਨੂੰ ਭੇਤ ਨਹੀਂ ਦਿੰਦਾ। ਠੱਗਾਂ ਨੂੰ ਪਤਾ ਲੱਗ ਗਿਆ ਵੀ ਇਹ ਸਾਧ ਭਜਨ ਤਾਂ ਕਰਦਾ ਨਹੀਂ, ਇਹ ਮਸਤ ਇੰਨਾ ਕਿ ਉਹਨਾਂ ਦਾ ਟੱਪਦਾ ਫਿਰਦਾ ਰਹਿੰਦਾ, ਹਰ ਵਕਤ ਇੱਕ ਥਾਂ ਟਿਕਦਾ ਨਹੀਂ। ਉਹਨਾਂ ਨੇ ਸੋਚਿਆ ਇਹ ਬਾਵੇ ਕੋਲ ਹੌਸਲਾ ਦੇਣ ਵਾਲੀ ਕੋਈ ਚੀਜ਼ ਹੈ। ਫਿਰ ਉਹਨਾਂ ਨੇ ਦੇਖ ਲਿਆ ਗੋਦੜੀ ਲਾਹਿਆ ਹੀ ਨਾ ਕਰੇ ਗਰਮੀ 'ਚ ਵੀ, ਜਿਵੇਂ ਉਹ ਬੂਟਾ ਨੂੰ ਭੂਰੀ ਨਹੀਂ ਲਾਉਂਦਾ ਸੀ, ਇਸੇ ਪ੍ਰਕਾਰ ਗੋਦੜੀ ਨਾ ਛੱਡਿਆ ਕਰੇ, ਹਰ ਵਕਤ ਉੱਤੇ ਹੀ ਰੱਖਿਆ ਕਰੇ। ਉਹਨਾਂ ਨੇ ਸੋਚਿਆ ਵੀ ਇਹ ਗੋਦੜੀ 'ਚ ਹੀ ਬਾਵੇ ਦੇ ਕੁਛ ਹੈ। ਇੱਕ ਦਿਨ ਕਹਿਣ ਲੱਗੇ, ਮਹਾਰਾਜ ਪੈਸੇ ਦੀਆਂ ਕੌਡਾਂ ਲਿਆਓ, ਚੱਲ ਕੇ ਜਵਾਲਾਮੁਖੀ ਆਪਾਂ ਮੱਥਾ ਟੇਕਾਂਗੇ। ਕਹਿੰਦਾ ਲਿਆਉਣਾ। ਪੈਸੇ ਠੱਗ ਨੇ ਦੇ ਦਿੱਤੇ, ਲੈ ਕੇ ਕੌਡੀਆਂ ਆਇਆ। ਇੱਕ ਕੌਡੀ ਜਾਂ ਤਾਂ ਠੱਗਾਂ ਨੂੰ ਸਿੱਟੀ ਜਾਂ ਉਹ ਤੋਂ ਡਿੱਗ ਪਈ ਜਾਂ ਬਾਣੀਏ ਨੇ ਕੱਟ ਦਿੱਤੀ। ਕਹਿਣ ਲੱਗੇ ਬਾਬਾ ਜੀ ਕੌਡੀ ਘੱਟ ਹੈ। ਕਹਿਣ ਲੱਗਾ ਕੌਡੀ ਘੱਟ ਕਿਉਂ, ਬਾਣੀਏ ਨੇ ਦਿੱਤੀ ਹੈ, ਮੈਂ ਜਾਣਾ ਹੁਣੇ ਲਿਆਓ।
ਉਹ ਜਦੋਂ ਜਾਣ ਲੱਗਾ, ਬਾਬਾ ਗੋਦੜੀ ਠੱਗਾਂ ਨੇ ਲਾਹ ਲਈ। ਕਹਿਣ ਲੱਗੇ, ਬਾਬਾ ਜੀ ਇਹ ਤੁਹਾਨੂੰ ਤੁਰਨ ਨਹੀਂ ਦਿੰਦੀ, ਫੇਰ ਅਸੀਂ ਇੱਥੇ ਰੱਖਦੇ ਹਾਂ ਤੇ ਤੁਸੀਂ ਜਾਓ ਛੇਤੀ। ਬਾਵੇ ਨੂੰ ਕੌਡੀ ਦੇ ਲਾਲਚ ਵਿੱਚ ਗੋਦੜੀ ਦਾ ਲਾਲ ਰਤਨ ਭੁੱਲ ਗਿਆ ਤੇ ਉੱਥੇ ਹੀ ਸਾਧ ਸੰਗਤ ਜੀ ਛੱਡ ਕੇ ਚਲਿਆ ਗਿਆ। ਬਾਣੀਏ ਨਾਲ ਝਗੜਿਆ, ਉਹਨੇ ਕਿਹਾ ਤੂੰ ਰਾਹ ਸਿੱਟ ਗਿਆ ਹੋਵੇਗਾ, ਦਿੱਤੀ ਨਾ। ਤੇ ਆ ਕੇ ਵੇਖੇ ਗੋਦੜੀ ਪਾਟੀ ਪਈ, ਰਤਨ ਹੈ ਨਾ ਕੋਲੇ, ਫੇਰ ਰੋਇਆ। ਇਸੇ ਪ੍ਰਕਾਰ ਸਾਧ ਸੰਗਤ ਜੀ ਇਉਂ ਕੋਈ ਲੁਕੋ ਕੇ ਰਤਨ ਨੂੰ ਜੇ ਰੱਖੇ, ਲੁਕਿਆ ਨਹੀਂ ਰਹਿ ਸਕਦਾ, ਜਿਵੇਂ ਬਾਵੇ ਦਾ ਸਾਧਨ ਠੱਗਾਂ ਨੇ ਭਾਲ ਹੀ ਲਿਆ ਸੀ। ਇਸੇ ਪ੍ਰਕਾਰ ਗੁਰਮੁਖਾਂ ਦੇ ਹਿਰਦਿਆਂ 'ਚ ਜੋ ਰਤਨ ਪਰਮੇਸ਼ਰ ਦਾ ਆਨੰਦ ਹੈ, ਉਹ ਲੁਕਾਇਆ ਹੋਇਆ ਲੁਕਦਾ ਨਹੀਂ ਹੈ।
ਜੇ ਕੋ ਰਖੈ ਲੁਕਾਈ।
ਭਾਵੇਂ ਉਹ ਕਿਸੇ ਨੂੰ ਭੇਤ ਨਾ ਦੇਣ, ਹੋਣ ਨਜ਼ਦੀਕ ਖੁਦਾ ਦੇ, ਭੇਤ ਨਾ ਕਿਸੇ ਦੇਣ, ਭਾਵੇਂ ਕਿੰਨਾ ਲੁਕੋ ਕੇ ਰੱਖਣ, ਉਹ ਪ੍ਰਗਟ ਹੋ ਹੀ ਜਾਂਦਾ। ਉਹਨਾਂ ਦੀ ਜਿਹੜੀ ਨਿਰਵੈਰਤਾ ਹੈ, ਉਹਨਾਂ ਦੀ ਸਮਤਾ ਹੈ, ਉਹਨਾਂ ਦਾ ਆਨੰਦ ਹੈ, ਨਿਰਖੋਭਤਾ ਹੈ, ਇਹਨਾਂ ਗੁਣਾਂ ਕਰਕੇ ਪ੍ਰਗਟ ਹੋ ਜਾਂਦਾ ਹੈ। ਭਾਈ ਗੁਰਦਾਸ ਸਾਹਿਬ ਨੇ ਕਿਹਾ ਕਿ ਜਾਇ ਮਿਲਨ ਗੁੜ ਕੀੜੀਆਂ ਰੱਖੇ ਰੱਖਣ ਹਾਰ ਲੁਕਾਏ। ਰੱਖਣ ਵਾਲਾ ਭਾਵੇਂ ਗੁੜ ਕਿੰਨਾ ਲੁਕੋ ਕੇ ਰੱਖੇ, ਕੀੜੇ ਗੁੜ ਨੂੰ ਜਾ ਹੀ ਭਾਲਦੇ ਹੈ। ਇਵੇਂ ਅਧਿਕਾਰੀ ਜਾ ਹੀ ਭਾਲਦੇ ਜਿਸ ਦੇ ਹਿਰਦੇ 'ਚ ਰਤਨ ਰੂਪ ਬ੍ਰਹਮਾਨੰਦ ਸੁਖਿਆਤ ਹੈ, ਉਹ ਲੁਕਾਇਆ ਨੂੰ ਲੁਕਦਾ ਨਹੀਂ। ਭਾਵੇਂ ਕਿੰਨਾ ਲੁਕੋ ਕੇ ਰੱਖਣ, ਆਪਦਾ ਉਤੋਂ ਜਪ ਤਪ ਨਾ ਕਰਕੇ ਵਿਖਾਉਣ, ਮਸਤੀ ਬਣ ਕੇ ਰਹਿਣ।
ਸਭ ਕਿਛ ਤੇਰਾ ਤੂੰ ਅੰਤਰ ਜਾਮੀ।
ਗੁਰਮਤਿ ਦਾ ਅਸੂਲ ਦੱਸਦੇ ਹੈ, ਗੁਰਮੁਖ ਲੁਕਦੇ ਤਾਂ ਹੈ ਨਹੀਂ, ਭਾਵੇਂ ਉਹਨਾਂ ਦੇ ਅੰਦਰ ਗਿਆਨ ਦਾ ਰਤਨ ਭਾਵੇਂ ਕਿੰਨਾ ਲੁਕੋ ਕੇ ਰੱਖਣ, ਪਰ ਉਹ ਇਉਂ ਜਾਣਦੇ ਹੈ ਮੇਰੇ ਵਾਹਿਗੁਰੂ ਸਭ ਕੁਛ ਆਪ ਕਾ ਹੀ ਹੈ, ਤੂੰ ਸਾਰਿਆਂ ਦਾ ਅੰਦਰਲਾ ਜਾਣਨ ਵਾਲਾ ਹੈ।
ਤੂੰ ਸਭਨਾ ਕਾ ਪ੍ਰਭ ਸੋਈ।
ਤੂੰ ਹੀ ਮਹਾਰਾਜ ਸਾਰਿਆਂ ਦਾ, ਗਿਆਨੀਆਂ ਦਾ, ਅਗਿਆਨੀਆਂ ਦਾ, ਆਸਤਿਕਾਂ ਦਾ, ਨਾਸਤਿਕਾਂ ਦਾ ਸੋਈ ਆਤਮਾ ਰੂਪ ਹੈ, ਸਭਨਾਂ ਦਾ ਪ੍ਰਭੂ ਸਮਰੱਥ ਹੈ।
ਜਿਸਨੂੰ ਦਾਤ ਕਰਹਿ ਸੋ ਪਾਏ।
ਹੇ ਮਹਾਰਾਜ ਜੀ ਨੂੰ ਅੰਮ੍ਰਿਤ ਨਾਮ ਦੀ ਦਾਤ, ਬ੍ਰਹਮ ਵਿਦਿਆ ਦੀ ਦਾਤ ਕਰਦੇ ਨੇ, ਉਹ ਹੀ ਇਸ ਆਪਦੇ ਆਤਮਾਨੰਦ ਰੂਪੀ ਰਤਨ ਨੂੰ ਪਾ ਸਕਦਾ ਹੈ।
ਜਨ ਨਾਨਕ ਅਵਰ ਨਾ ਕੋਈ।
ਸਤਿਗੁਰੂ ਰਾਮਦਾਸ ਮਹਾਰਾਜ ਸਾਹਿਬ ਕਹਿੰਦੇ ਨੇ, ਸੰਤ ਜਨੋ, ਅਵਰ ਨਹੀਂ ਹੋਰ ਨਹੀਂ ਕੋਈ ਵੀ ਪਾ ਸਕਦਾ। ਇਉਂ ਪਰਮੇਸ਼ਰ ਦੇ ਸਨਮੁਖ ਹੋ ਕੇ ਚਿੱਤ ਨੂੰ ਗੁਰਮੁਖ ਜੋੜ ਕੇ ਆਨੰਦ ਲੈਂਦੇ ਹਨ।